ਪੰਜਾਬ ਦੇ ਵਿੱਚ BJP ਦੇ ਕਈ ਆਗੂ Detain ਕੀਤੇ ਗਏ ਨੇ। ਕੇਂਦਰ ਦੀ ਸਕੀਮਾਂ ਲੋਕਾਂ ਤੱਕ ਪਹੁੰਚਾਉਣ ਦੇ ਲਈ ਕੈਂਪ ਲਗਾਏ ਗਏ ਸਨ, ਤਾਂ ਗਿੱਦੜਬਾਹਾ ਤੋਂ BJP ਆਗੂ ਪ੍ਰਿਤਪਾਲ ਸ਼ਰਮਾ ਨੂੰ Detain ਕੀਤਾ ਗਿਆ। ਰਵਨੀਤ ਬਿੱਟੂ ਨੇ ਵਰਕਰ Detain ਕਰਨ ਤੇ ਮਾਨ ਸਰਕਾਰ ਨੂੰ ਘੇਰਿਆ, ਕਿਹਾ ਕਿ BJP ਤੋਂ ਡਰੀ ਹੈ aam aadmi party, ਲੋਕਾਂ ਨੂੰ ਕੇਂਦਰ ਦੀ ਸਕੀਮ ਤੋਂ ਦੂਰ ਰੱਖਣਾ ਚਾਹੁੰਦੀ ਹੈ ਸਰਕਾਰ, ਪੁਲਿਸ ਦੀ ਆੜ ਦੇ ਵਿੱਚ ਲੋਕਾਂ ਨੂੰ ਧਮਕਾਉਣ ਦੇ ਵਿੱਚ ਲੱਗੀ ਹੈ ਮਾਨ ਸਰਕਾਰ। ਤਾਂ ਗਿੱਦੜਬਾਹਾ ਤੋਂ BJP ਆਗੂ ਪ੍ਰਿਤਪਾਲ ਸ਼ਰਮਾ ਨੂੰ Detain ਕਰ ਲਿਆ ਗਿਆ ਤੇ ਇਸੇ ਉੱਤੇ ਰਵਨੀਤ ਸਿੰਘ ਬਿੱਟੂ ਨੇ ਮਾਨ ਸਰਕਾਰ ਨੂੰ ਘੇਰਿਆ, ਕਿਹਾ ਹੈ ਕਿ BJP ਤੋਂ ਡਰੀ ਹੈ aam aadmi party, ਲੋਕਾਂ ਨੂੰ ਕੇਂਦਰ ਦੀਆਂ ਸਕੀਮਾਂ ਤੋਂ ਦੂਰ ਰੱਖਣਾ ਚਾਹੁੰਦੀ ਹੈ ਸਰਕਾਰ, ਪੁਲਿਸ ਦੀ ਆੜ ਦੇ ਵਿੱਚ ਲੋਕਾਂ ਨੂੰ ਧਮਕਾਉਣ ਦੇ ਵਿੱਚ ਲੱਗੀ ਹੈ ਮਾਨ ਸਰਕਾਰ। ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਮਲੋਟ ਤੋਂ ਚੇਤਨ ਜੁੜੇ ਨੇ। ਤਾਂ ਚੇਤਨ, ਕੀ ਜਾਣਕਾਰੀ ਹੈ, ਕਿੰਨੇ ਲੀਡਰ ਜਿਹੜੇ ਨੇ ਜਿਨ੍ਹਾਂ ਨੂੰ Detain ਕੀਤਾ ਗਿਆ ਤੇ Detain ਕਰਨ ਦੇ ਪਿੱਛੇ ਕੀ ਕਾਰਨ ਦੱਸੇ ਜਾ ਰਹੇ ਨੇ?
ਹਾਂਜੀ, ਜਿਹੜਾ ਮੁਕਤਸਰ ਜ਼ਿਲ੍ਹੇ ਦੇ ਵਿੱਚ ਨਾ ਪਿਛਲੇ ਦਿਨਾਂ ਤੋਂ ਜਿਹੜਾ BJP ਜਿਹੜੇ ਲੀਡਰਾਂ ਵੱਲੋਂ ਇੱਕ ਕੇਂਦਰ ਸਰਕਾਰ ਦੀਆਂ ਜੋ ਲੋਕ ਭਲਾਈ ਸਕੀਮਾਂ ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਮਕਸਦ ਹਰੇਕ ਪਿੰਡ ਪਿੰਡ ਜਾ ਕੇ ਹੁਣ ਆਪਣੇ ਕੈਂਪ ਲਾਏ ਜਾ ਰਹੇ ਨੇ। ਇਸੇ ਤੇ ਦੀ ਗਿੱਦੜਬਾਹੇ ਹਲਕੇ ਤੋਂ ਪਿਛਲੇ ਕਈ ਦਿਨਾਂ ਦੇ ਵਿੱਚ ਪਿੰਡਾਂ ਤੋਂ ਜਿਹੜੇ ਕੈਂਪ ਲੱਗ ਰਹੇ ਸੀ ਕਿ ਅੱਜ ਹੀ ਜਿਹੜਾ ਕੋਟਲੀ ਦੇ ਵਿੱਚ ਇੱਕ ਕੈਂਪ ਲਾਇਆ ਗਿਆ ਸੀਗਾ, ਜਿਹਦੇ ਵਿੱਚ ਕੇਂਦਰ ਸਰਕਾਰ ਵੱਲੋਂ ਜਿਹੜੀਆਂ ਲੋਕ ਭਲਾਈ ਸਕੀਮਾਂ ਚਲਾਈਆਂ ਗਈਆਂ ਨੇ ਉਹਨਾਂ ਦੀ ਜਿਹੜੀ ਜਾਣਕਾਰੀ ਦਿੱਤੀ ਜਾ ਰਹੀ ਹੈ। ਉਹਨਾਂ ਦਾ ਦੱਸਣਾ ਹੈ ਕਿ ਵੀ ਇਹ ਸਕੀਮਾਂ ਜਿਹੜੀਆਂ ਕੇਂਦਰ ਸਰਕਾਰ ਵੱਲੋਂ ਚੱਲ ਰਹੀਆਂ, ਪਰ ਪੰਜਾਬ ਸਰਕਾਰ ਆਪ ਦਾ ਨਾਂ ਲੈ ਕੇ ਵੀ ਉਹਨਾਂ ਨੂੰ ਲੋਕਾਂ ਤੱਕ ਦੱਸਦੀ ਹੈ ਜੀ। ਜਿਹੜੀਆਂ ਲੋਕਾਂ ਨੂੰ ਪੂਰੀਆਂ ਸਹੂਲਤਾਂ ਨਹੀਂ ਮਿਲਦੀਆਂ, ਪੰਜਾਬ ਸਰਕਾਰ ਸਹੀ ਸਹੂਲਤਾਂ ਨਹੀਂ ਪਹੁੰਚਾਉਂਦੀਆਂ ਉਹਨਾਂ ਤੱਕ ਕੇਂਦਰ ਸਰਕਾਰ ਦੀਆਂ ਸਕੀਮਾਂ ਦੀਆਂ, ਇਸ ਨੂੰ ਲੈ ਕੇ ਕੈਂਪ ਦੇ ਵਿੱਚ ਜਾਣਕਾਰੀ ਦਿੱਤੀ ਜਾ ਰਹੀ ਸੀਗੀ। ਉਹਦੇ ਤਹਿਤ ਜਿਹੜਾ ਪ੍ਰਿਤਪਾਲ ਸ਼ਰਮਾ ਜਿਹੜੇ ਆਗੂ ਨੇ ਇੱਥੋਂ BJP ਦੇ, ਉਹਦੇ ਵਿੱਚ ਕੈਂਪ ਵਿੱਚ ਸੀਗੇ। ਉਹਦੇ ਵਿੱਚ ਜਿਹੜਾ ਇੱਥੋਂ ਦੇ ਮਲੋਟ ਆਪਣੇ ਗਿੱਦੜਬਾਹਾ ਦੇ ਜਿਹੜੇ DSP ਤੇ ਕੋਟ ਭਾਈ ਦੇ SHO ਬੱਲਾ ਜਿਹੜਾ ਮੌਕੇ ਤੇ ਜਾ ਕੇ ਉਹਨਾਂ ਨੂੰ Detain ਕੀਤਾ ਗਿਆ, ਉਸ ਤੋਂ ਬਾਅਦ ਉੱਥੇ ਲੈ ਕੇ ਗਏ ਨੇ। ਹੁਣ ਹੀ ਜਿਹੜਾ ਗਿੱਦੜਬਾਹੇ ਦਾ ਜਿਹੜਾ DSP ਦਫ਼ਤਰ ਉੱਤੇ ਸਰਦਾਰ ਮਨਪ੍ਰੀਤ ਸਿੰਘ ਬਾਦਲ ਵੀ ਜਿਹੜੇ ਪਹੁੰਚੇ ਹੋਏ ਸੀ, ਉਹਨਾਂ ਨੇ ਵੀ ਜਿਹੜੀ ਪ੍ਰੈਸ ਕਾਨਫਰੰਸ ਕਰਨੀ ਸੀਗੀ। ਉਧਰ ਦੂਜੇ ਪਾਸੇ ਪੁਲਿਸ ਨੇ ਵੀ ਆਪਣੀ ਜਿਹੜੀ ਇੱਕ ਪ੍ਰੈਸ
ਚੇਤਨ, ਆਖਰ ਕਾਰਨ ਪੁਲਿਸ ਕੀ ਕਹਿ ਰਹੀ ਹੈ ਕਿ ਕਿਉਂ Detain ਕੀਤਾ ਗਿਆ? ਹਾਲਾਂਕਿ ਲੋਕਾਂ ਨੂੰ ਸਕੀਮਾਂ ਦੱਸਣਾ ਤਾਂ ਕੋਈ ਜੁਰਮ ਨਹੀਂ ਹੈਗਾ, ਕੋਈ ਇਸ ਦੇ ਵਿੱਚ ਗੈਰ ਕਾਨੂੰਨੀ ਐਕਟੀਵਿਟੀ ਤਾਂ ਨਹੀਂ ਹੈਗੀ।
ਉਹ ਡੀ ਹਾਂ ਇਹ ਇਸੇ ਦੀ ਜਿਹੜੀ ਪੁਲਿਸ ਵੱਲੋਂ ਵੀ ਆਪਦੀ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ ਹੈ। DSP Gidderbaha ਨੇ ਵੀ ਆਖਿਆ ਵੀ ਪੁਲਿਸ ਨੇ ਵੀ ਪ੍ਰੈਸ ਨੂੰ ਅਸੀਂ ਇਸ ਦੀ ਜਾਣਕਾਰੀ ਦੇਵਾਂਗੇ ਕਿਸ ਵਰਗੇ ਬਾਰੇ। ਦੂਜੇ ਪਾਸੇ ਜਿਹੜੀ BJP ਲੀਡਰਾਂ ਨੇ ਵੀ ਆਪਦੀ ਇੱਕ ਪ੍ਰੈਸ ਨੂੰ ਵਾਰਤਾਲਾਪ ਜਿਹੜੀ ਰੱਖੀ ਗਈ ਹੈ, ਉਹ ਥੋੜੀ ਦੇਰ ਤੱਕ ਇਹਦੀ ਜੇ ਕਲੀਅਰ ਹੁੰਦੀ ਹੈ ਵੀ ਪੁਲਿਸ ਨੇ ਕਿਹੜੇ ਮਾਮਲੇ ਤਹਿਤ ਜਾਂ ਕਿਸ ਆਧਾਰ ਦੇ ਤਹਿਤ ਜਿਹੜਾ ਉਹਨਾਂ ਨੂੰ Detain ਕੀਤਾ ਗਿਆ ਸੀਗਾ ਜਾਂ ਜਿਹੜੇ ਲਿਜਾ ਕੇ ਉਹਨਾਂ ਨੂੰ ਇੱਥੋਂ ਕੈਂਪ ਦੇ ਵਿੱਚੋਂ ਜਿਹੜਾ ਲੈ ਕੇ ਗਏ ਸੀਗੇ।
ਪਰ ਇਸ ਨਾਲ ਕਿੰਨੇ ਕੁੱਲ, ਕਿਉਂਕਿ ਜਦੋਂ ਕੈਂਪ ਲੱਗਿਆ ਹੋਇਆ ਸੀ ਬਹੁਤ ਸਾਰੇ ਲੋਕ ਉਸ ਵਕਤ ਮੌਜੂਦ ਹੋਣਗੇ ਚੇਤਨ, BJP ਦੇ ਆਗੂ ਵਰਕਰ ਵੀ ਮੌਜੂਦ ਹੋਣਗੇ, ਕੁੱਲ ਕਿੰਨੇ ਲੋਕਾਂ ਨੂੰ Detain ਕੀਤਾ ਗਿਆ?
ਹਾਂਜੀ, ਜਿਹੜਾ ਹਾਂ ਕੈਂਪ ਲੱਗਿਆ ਉਹਦੇ ਵਿੱਚ BJP ਦੇ ਜਿਹੜੇ ਜ਼ਿਆਦਾਤਰ ਜਿਹੜੇ BJP ਜਿਹੜੇ ਲੀਡਰ ਸੀਗੇ, ਸਾਰੇ ਜਿਹੜੇ ਕੈਂਪ ਦੇ ਵਿੱਚ ਬੈਠੇ ਸੀਗੇ, ਪਬਲਿਕ ਦੀਆਂ ਸੀਗੀਆਂ ਕੁਰਸੀਆਂ ਲੱਗੀਆਂ ਸੀ, ਉਹ ਜਿਹੜੇ ਇੱਕ ਟੈਂਟ ਲਾਇਆ ਗਿਆ ਸੀਗਾ ਬਕਾਇਦਾ, ਉਹਦੇ ਵਿੱਚੋਂ ਜਿਹੜਾ ਇੱਕ ਵਾਰੀ ਜਿਹੜਾ ਪ੍ਰਿਤਪਾਲ ਸ਼ਰਮਾ ਨੂੰ ਜਿਹੜਾ ਪੁਲਿਸ ਵੱਲੋਂ ਜਿਹੜੇ ਵੀਡੀਓ ਵਿੱਚ ਪਾਈ ਹੈ, ਉਹਨਾਂ ਨੇ ਵੀਡੀਓ ਬਣਾਈ ਹੈ, ਉਹਦੇ ਵਿੱਚ ਜਿਹੜੀ ਲੈ ਕੇ ਗਏ ਨੇ ਉਹਨੂੰ ਜਿਹੜਾ ਗੱਡੀ 'ਚ ਪਾ ਕੇ ਜਿਹੜੇ ਲੈ ਕੇ ਗਏ ਨੇ। ਦੂਜੇ ਜਿਹੜੇ ਵਰਕਰ ਆ ਉਹਨਾਂ ਦੇ ਉੱਥੇ ਅਜੇ ਤੱਕ ਡੀਐਸਪੀ ਦਫ਼ਤਰ ਦੇ ਵਿੱਚ ਮੌਜੂਦ ਨੇ।
ਜੀ, ਬਹੁਤ ਬਹੁਤ ਧੰਨਵਾਦ ਚੇਤਨ ਤਮਾਮ ਜਾਣਕਾਰੀ ਦੇ ਲਈ। ਤਾਂ ਸਾਡੇ ਨਾਲ ਸਾਡੇ ਸਹਿਯੋਗੀ ਜਲੰਧਰ ਤੋਂ ਪ੍ਰਮੀਤ ਵੀ ਜੁੜ ਚੁੱਕੇ ਨੇ। ਤਾਂ ਜਲੰਧਰ ਦੇ ਵਿੱਚ ਵੀ ਕੁਝ ਲੀਡਰਾਂ ਨੂੰ Detain ਕੀਤਾ ਗਿਆ ਹੈ, ਸੁਸ਼ੀਲ ਰਿੰਕੂ ਦਾ ਵੀ ਜ਼ਿਕਰ ਹੋ ਰਿਹਾ ਹੈ। ਕੀ ਜਾਣਕਾਰੀ ਹੈ ਪ੍ਰਮੀਤ, ਕੌਣ-ਕੌਣ ਲੀਡਰ ਜਲੰਧਰ ਦੇ ਵਿੱਚ Detain ਕੀਤੇ ਗਏ ਨੇ?
ਦੇਖੋ, ਸਾਬਕਾ ਜਿਹੜੇ ਸਾਂਸਦ ਨੇ ਸੁਸ਼ੀਲ ਰਿੰਕੂ, aam aadmi party ਤੋਂ ਹੁਣ BJP ਦੇ ਵਿੱਚ ਨੇ, ਉਹਨਾਂ ਨੂੰ ਵੀ ਜਿਹੜਾ ਕਿ ਹਿਰਾਸਤ 'ਚ ਲਿਆ ਗਿਆ। ਤੇ ਦੂਸਰੇ ਪਾਸੇ ਜਿਹੜੇ ਸਾਬਕਾ ਵਿਧਾਇਕ ਨੇ ਤੇ ਸਾਬਕਾ ਸਪੀਕਰ ਰਹਿ ਚੁੱਕੇ ਕੇਡੀ ਭੰਡਾਰੀ ਨੂੰ ਜਿਹੜਾ ਕਿ ਉਹ ਅਰੈਸਟ ਕੀਤਾ ਗਿਆ ਹੈ। ਸ਼ਾਹਕੋਟ ਪੁਲਿਸ ਵੱਲੋਂ ਕੇਡੀ ਭੰਡਾਰੀ ਨੂੰ ਅਰੈਸਟ ਕੀਤਾ ਗਿਆ ਤੇ ਆਦਮ ਪੁਲਿਸ ਵੱਲੋਂ ਜਿਹੜਾ ਹੈ ਕਿ ਉਹ ਸੁਸ਼ੀਲ ਰਿੰਕੂ ਹੋਰਾਂ ਨੂੰ ਅਰੈਸਟ ਕੀਤਾ ਗਿਆ। ਮਾਮਲਾ ਮੈਂ ਤੁਹਾਨੂੰ ਦੱਸ ਦਿਆਂ ਕਿ ਉਹੀ ਜੋ ਚੱਲਦਾ ਪਿਆ ਹੈ ਕਿ ਸਰਕਾਰ ਵੱਲੋਂ ਇਹ ਹੁਣ ਗੱਲ ਆਖੀ ਗਈ ਹੈ ਕਿ digital personal data protection act ਦੇ ਅੰਦਰ ਜਿਹੜਾ ਹੈ ਕਿ ਇਹ ਸਾਰੀ ਕਾਰਵਾਈ ਹੋ ਰਹੀ ਹੈ। BJP ਜਿਹੜਾ ਕਿ ਇੱਕ ਆਪਣੀ ਮੁਹਿੰਮ ਚਲਾ ਰਹੀ ਹੈ ਕਿ ਕੇਂਦਰ ਦੀਆਂ ਜਿਹੜੀਆਂ ਸਕੀਮਸ ਨੇ, ਚਾਹੇ ਉਹ ਕਿਸਾਨ ਸਮਰਿੱਧੀ ਦੀ ਸਕੀਮ ਹੋਵੇ, ਉਸ ਤੋਂ ਇਲਾਵਾ ਜਿਹੜੇ ਘਰ ਬਣਾਉਣ ਦੀ ਸਕੀਮ ਹੈ ਉਹ ਹੈ, ਜਾਂ ਆਯੁਸ਼ਮਾਨ ਦੀ ਸਕੀਮ ਹੈ। BJP ਦੇ ਵਰਕਰ ਇਹ ਕਹਿੰਦੇ ਪਏ ਨੇ ਕਿ ਅਸੀਂ ਗਰਾਊਂਡ ਲੈਵਲ ਤੇ ਜਾ ਕੇ, ਪਿੰਡਾਂ 'ਚ ਜਾ ਕੇ ਇਹ ਲੋਕਾਂ ਨੂੰ ਜਿਨ੍ਹਾਂ ਨੂੰ ਲਾਭ ਨਹੀਂ ਮਿਲਿਆ ਉਹਨਾਂ ਨੂੰ ਇਸ ਸਕੀਮ ਦੇ ਅੰਦਰ ਲੈ ਕੇ ਆ ਰਹੇ ਹਾਂ। ਦੂਸਰੇ ਪਾਸੇ ਸਰਕਾਰ ਇਹ ਕਹਿ ਰਹੀ ਹੈ ਕਿ ਸੁਣਨ 'ਚ ਤੇ ਦੇਖਣ 'ਚ ਇਹ ਵੀ ਚੀਜ਼ਾਂ ਨੋਟਿਸ ਕੀਤੀਆਂ ਗਈਆਂ ਨੇ ਕਿ ਇੰਡੀਵਿਜੂਅਲ ਲੋਕਾਂ ਨੂੰ ਜਿਹੜਾ ਕਿ ਟਾਰਗੇਟ ਕਰਕੇ ਜਿਹੜਾ ਹੈ ਕਿ ਡਾਟਾ ਇਕੱਠਾ ਕੀਤਾ ਜਾ ਰਿਹਾ ਪ੍ਰਾਈਵੇਟ ਲੋਕਾਂ ਕੋਲੋਂ, ਜਦਕਿ ਲੋਕਾਂ ਦਾ ਜਿਹੜਾ ਨਿੱਜੀ ਡਾਟਾ, ਚਾਹੇ ਆਧਾਰ ਕਾਰਡ ਹੋਵੇ, ਚਾਹੇ ਉਹਨਾਂ ਮੋਬਾਈਲ ਦਾ ਕਿਸੇ ਤਰੀਕੇ ਦੇ ਨਾਲ ਨੰਬਰ ਹੋਣ ਜਾਂ ਡਾਟਾ ਹੋਣ, ਉਹ ਕੋਈ ਲੈ ਨਹੀਂ ਸਕਦਾ, ਕਿਉਂਕਿ ਜਿਹੜੇ ਕਈ ਐਸੇ ਫਰਾਡ ਨੇ, OTP ਆਉਂਦੇ ਨੇ ਤੇ ਲੋਕਾਂ ਨਾਲ ਜਿਹੜੇ ਸਕੈਮ ਹੁੰਦੇ ਨੇ, ਇਸ ਮਾਮਲੇ ਨੂੰ ਲੈ ਕੇ ਖਦਸ਼ਾ ਹੋ ਸਕਦਾ। ਇਸ ਕਰਕੇ ਜਿੰਨੇ ਵੀ ਪ੍ਰਾਈਵੇਟ ਲੋਕ ਕੈਂਪ ਲਾ ਕੇ ਲੋਕਾਂ ਦਾ ਡਾਟਾ ਇਕੱਠਾ ਕਰਦੇ ਪਏ ਨੇ, ਇਹ ਪੂਰੇ ਤਰੀਕੇ ਨਾਲ ਇਲੀਗਲ ਹੈ। ਦੂਸਰੇ ਪਾਸੇ ਸਿਆਸਤ ਗਰਮਾਂਦੀ ਹੋਈ ਹੁਣ ਕਹਿ ਰਹੀ ਹੈ BJP ਵੱਲੋਂ ਕਿ ਪੰਜਾਬ ਸਰਕਾਰ ਜਿਹੜਾ ਹੈ ਕਿ BJP ਨੂੰ ਜਿਹੜਾ ਕਿ ਲੋਕਾਂ ਤੱਕ ਪਹੁੰਚਣ ਹੀ ਨਹੀਂ ਦੇਣਾ ਚਾਹ ਰਹੀ। ਪਰ ਜਿਸ ਤਰੀਕੇ ਦੇ ਨਾਲ ਅਮਨ ਇਹ ਤਸਵੀਰਾਂ ਨਿਕਲ ਕੇ ਆ ਰਹੀਆਂ ਨੇ, ਸਾਬਕਾ ਜਿਹੜੇ ਨੇ ਕਿ ਲੈਜਿਸਲੇਟਿਵ ਮੈਂਬਰ ਰਹੇ ਨੇ, ਧੱਕਾ ਮੁੱਕੀ ਇਹਨਾਂ ਨਾਲ ਕੀਤੀ ਜਾ ਰਹੀ ਹੈ, ਵਰਕਰਾਂ ਨੂੰ ਜਿਹੜਾ ਹੈ ਕਿ ਉਹ ਧੱਕੇ ਮਾਰ ਕੇ ਪਿੱਛੇ ਕੀਤਾ ਜਾ ਰਿਹਾ, ਉਹਦੀ ਜਿਹੜੀ ਸਖਤ ਨਿਖੇਧੀ ਹੋ ਰਹੀ ਹੈ। ਹੁਣ ਵੇਖਣਾ ਹੋਏਗਾ ਕਿ 3 ਵਜੇ ਕਾਨਫਰੰਸ ਜਿਹੜੀ ਹੈ ਕਿ ਵਿਜੇ ਸਾਂਪਲਾ ਹੋਰੀ ਕਰ ਰਹੇ ਨੇ ਸਾਰੇ ਇਸ ਮੈਟਰ ਤੇ, ਕਿਸ ਤਰੀਕੇ ਦੇ ਨਾਲ ਅੱਗੇ ਜਵਾਬ ਦਿੰਦੇ ਨੇ, ਕਿਉਂਕਿ ਅੱਜ ਗਵਰਨਰ ਨੂੰ ਵੀ ਜਿਹੜਾ ਹੈ ਕਿ BJP ਦਾ ਵਫਦ ਮਿਲ ਰਿਹਾ ਇਸ ਮਾਮਲੇ ਨੂੰ। ਅਮਨ।
ਪ੍ਰਮਿਤ, ਜਿਹੜੇ ਵੱਡੇ ਲੀਡਰ ਨੇ ਕਿ ਉਹਨਾਂ ਨੂੰ ਹੀ Detain ਕੀਤਾ ਗਿਆ ਉਸ ਵਕਤ? ਕਿਉਂਕਿ ਜਦੋਂ ਕੈਂਪ ਲੱਗਦੇ ਨੇ ਫਿਰ ਵਰਕਰ ਵੀ ਮੌਜੂਦ ਹੁੰਦੇ ਨੇ, ਕਿ ਚੁਣਿੰਦਾ ਲੋਕਾਂ ਨੂੰ ਹੀ ਚੁੱਕਿਆ ਜਾ ਰਿਹਾ?
ਬਿਲਕੁਲ ਅਮਨ, ਕੇਡੀ ਭੰਡਾਰੀ ਦੀ ਜਿਹੜੀ ਸ਼ਾਰਟਸ ਵੀ ਆਏ ਹੋਏ ਨੇ, ਤਸਵੀਰ ਵੀ ਜਿਹੜੀ ਹੈ ਕਿ ਉਹ ਆਈ ਹੈ ਕਿ ਉਹਨਾਂ ਨੂੰ ਬੁਰੇ ਤਰੀਕੇ ਦੇ ਨਾਲ ਜਿਹੜਾ ਹੈ ਕਿ ਉਹ ਕੈਂਪ ਤੋਂ ਚੁੱਕਿਆ ਜਾ ਰਿਹਾ ਹੈ। ਹਾਲਾਂਕਿ ਉਸ ਜਗ੍ਹਾ ਦੇ ਜਿੱਥੇ ਬੈਠੇ ਹੋਏ ਹੈ, ਇਹ ਦਾਣਾ ਮੰਡੀ ਜਾਂ ਕੋਈ ਮੰਡੀ ਜਿਹੜੀ ਹੈ ਕਿ ਪ੍ਰਤੀਤ ਹੁੰਦੀ ਹੈ, ਲੋਕ ਸਾਹਮਣੇ ਬੈਠੇ ਨੇ, ਪ੍ਰਿੰਟਰ ਕੰਪਿਊਟਰ ਪਏ ਹੋਏ ਨੇ। ਇਸ ਤਰੀਕੇ ਦੇ ਨਾਲ ਪ੍ਰਤੀਤ ਹੋ ਰਿਹਾ ਕਿ ਇਹ ਜਿਹੜੇ BJP ਦੇ ਵਰਕਰ ਨੇ ਜਾਂ ਜਿਹੜੇ ਇਹਨਾਂ ਦੇ ਆਗੂ ਨੇ, ਖੁਦ ਜਿਹੜਾ ਇਸ ਕੈਂਪਾਂ ਨੂੰ ਲੀਡ ਕਰਦੇ।
ਜੀ ਪ੍ਰਮਿਤ, ਤੁਸੀਂ ਸਾਡੇ ਨਾਲ ਬਣੇ ਰਹੋ। ਇਸ ਪੂਰੇ ਘਟਨਾਕ੍ਰਮ ਦੇ ਉੱਤੇ ਅਸ਼ਵਨੀ ਸ਼ਰਮਾ ਦੀ ਪ੍ਰਤੀਕਿਰਿਆ ਸਾਹਮਣੇ ਆਈ ਹੈ, ਇੱਕ ਵਾਰ ਦਰਸ਼ਕਾਂ ਨੂੰ ਉਹ ਸੁਣਾ ਦਿੰਦੇ ਹਾਂ।
ਪੰਜਾਬ ਦੇ ਲੋਕਾਂ ਨੂੰ ਕਿਸਾਨ ਨੂੰ, ਦਲਿਤ ਨੂੰ, ਗਰੀਬ ਨੂੰ, ਮਹਿਲਾਵਾਂ ਨੂੰ, ਬਜ਼ੁਰਗਾਂ ਨੂੰ ਜਿਹੜੀਆਂ ਮੋਦੀ ਸਾਹਿਬ ਦੀਆਂ ਸਕੀਮਾਂ ਨੇ, ਉਹ ਮੁਹੱਈਆ ਕਰਾਈਆਂ ਜਾਣ। ਕੰਮ ਤਾਂ ਪੰਜਾਬ ਸਰਕਾਰ ਦਾ ਸੀ, ਲੇਕਿਨ ਪੰਜਾਬ ਸਰਕਾਰ ਜਿਸ ਤਰੀਕੇ ਨਾਲ ਕੱਲ ਪੁਲਿਸ ਪ੍ਰਸ਼ਾਸਨ ਦਾ ਦੁਰਪ੍ਰਯੋਗ ਕੀਤਾ, ਜਿਸ ਤਰੀਕੇ ਨਾਲ ਡੰਡੇ ਦੇ ਨਾਲ ਸਾਡੇ ਕੈਂਪਾਂ ਨੂੰ ਰੋਕਣ ਦਾ ਪ੍ਰਯਾਸ ਹੋਇਆ, ਔਰ ਅੱਜ ਵੀ ਜਿਹੜੀਆਂ ਘਟਨਾਵਾਂ ਹੋ ਰਹੀਆਂ ਕਿ ਨੇਤਾਵਾਂ ਨੂੰ ਘਰਾਂ ਦੇ ਅੰਦਰ ਬੰਦ ਕਰਤਾ, ਜਿਹੜੇ ਕੈਂਪ ਤੱਕ ਪੁੱਜੇ ਨੇ ਉਹਨਾਂ ਨੂੰ ਬੱਸਾਂ 'ਚ ਪਾ ਕੇ ਥਾਣਿਆਂ 'ਚ ਲੈ ਕੇ ਗਏ ਨੇ। ਔਰ ਇਹ ਪੂਰੀ ਤਰ੍ਹਾਂ ਨਾਲ ਮਨੀਸ਼ ਸਿਸੋਦੀਆ ਨੇ ਜਿਹੜਾ ਇਹ ਗੱਲ ਕਹੀ ਸੀ ਨਾ ਕਿ ਸਾਮ, ਦੰਡ, ਭੇਦ, ਝੂਠ, ਛਲ, ਕਪਟ, ਫਰੇਬ, ਇਹ ਉਹਦੀ ਤਰਜ਼ ਦੇ ਉੱਤੇ ਹੀ ਇਹ ਸਾਰੀ ਕਾਰਵਾਈ ਹੋ ਰਹੀ ਹੈ। ਅਸੀਂ ਮਾਨਯੋਗ ਰਾਜਪਾਲ ਜੀ ਨੂੰ ਆਪਣੀਆਂ ਸਾਰੀਆਂ ਇਹਨਾਂ ਚਿੰਤਾਵਾਂ ਤੋਂ ਅਵਗਤ ਕਰਾਇਆ। ਮੇਰਾ ਇਹ ਕਹਿਣਾ ਹੈ ਮਾਨ ਸਾਹਿਬ ਨੂੰ, ਅਰੇ ਪੋਲੀਟੀਕਲ ਲੜਾਈ ਹੈ ਨਾ, ਪੋਲੀਟੀਕਲ ਤਰੀਕੇ ਨਾਲ ਲੜੋ। BJP ਕੋਲੋਂ ਇੰਨਾ ਡਰੀ ਕਿਉਂ ਜਾਂਦੇ ਪਏ ਹੋ? ਕਿਆ ਤੁਸੀਂ ਇਹ ਚਾਹੁੰਦੇ ਹੋ ਕਿ ਗਰੀਬ ਨੂੰ ਮਕਾਨ ਮੋਦੀ ਸਾਹਿਬ ਦੇਣਾ ਚਾਹੁੰਦੇ ਨੇ ਤੇ ਨਾ ਮਿਲੇ? ਕਿਆ ਤੁਸੀਂ ਇਹ ਚਾਹੁੰਦੇ ਹੋ ਕਿ ਅਗਰ ਗਰੀਬ ਆਦਮੀ ਦੀ ਇਲਾਜ ਦਾ ਪ੍ਰਬੰਧ ਮੋਦੀ ਸਾਹਿਬ ਕਰਦੇ ਨੇ, ਆਯੁਸ਼ਮਾਨ ਯੋਜਨਾ ਦਾ, ਉਹ ਲਾਭ ਨਾ ਮਿਲੇ? ਕਿਆ ਗਰੀਬ ਨੂੰ, ਜਿਹੜੇ ਬਜ਼ੁਰਗ ਹੋ ਚੁੱਕੇ ਨੇ, ਫ੍ਰੀ ਮੈਡੀਕਲ ਸੁਵਿਧਾ ਨਹੀਂ ਮਿਲਣੀ ਚਾਹੀਦੀ? ਕਿਆ ਗਰੀਬ ਦੇ ਘਰ ਦੇ ਅੰਦਰ ਗੈਸ ਦਾ ਕਨੈਕਸ਼ਨ ਨਹੀਂ ਆਉਣਾ ਚਾਹੀਦਾ? ਕਿਆ ਗਰੀਬ ਦੇ ਘਰ 'ਚ, ਤੁਸੀਂ ਕੀ ਚਾਹੁੰਦੇ ਹੋ ਕਿ ਦਲਿਤ ਦੇ ਘਰ 'ਚ ਟਾਇਲਟ ਨਾ ਬਣੇ, ਅੱਜ ਵੀ ਉਹ ਆਪਣਾ ਖੇਤਾਂ 'ਚ ਜਾਏ? ਇਹ ਮਾਨ ਸਾਹਿਬ ਔਰ ਉਹਦੀ ਸਰਕਾਰ ਜਿਹੜਾ ਇਹ ਕੰਮ ਕਰ ਰਹੀ ਹੈ, ਇਹਦੇ ਨਾਲ ਅਸੀਂ ਰੁਕਣ ਵਾਲੇ ਨਹੀਂ ਆ। ਔਰ ਪੂਰੀ ਤਰ੍ਹਾਂ ਨਾਲ ਗੈਰ ਸੰਵਿਧਾਨਿਕ, ਗੈਰ ਲੋਕਤਾਂਤਰਿਕ ਤਰੀਕਾ ਅਪਣਾਇਆ। ਔਰ ਮੈਂ ਦੁੱਖ ਦੀ ਗੱਲ ਇਹ ਹੈ ਕਿ ਜਿਹੜੇ ਵੱਡੇ ਵੱਡੇ ਅਫਸਰ, ਉਹਨਾਂ ਨੂੰ ਵੀ ਸਮਝ ਆਉਂਦਾ ਹੈ ਕਿ ਕਾਮਨ ਸਰਵਿਸ ਸੈਂਟਰ ਆਥੋਰਾਈਜ਼ਡ ਨੇ, ਔਰ ਇਕੱਲੇ ਉਹ ਆਥੋਰਾਈਜ਼ ਨਹੀਂ ਹੈ, ਉਹ ਆਪਣੇ ਥੱਲੇ 6-6 ਲੋਕਾਂ ਨੂੰ ਨੋਮੀਨੇਟ ਕਰ ਸਕਦੇ ਨੇ ਔਰ ਉਹਦਾ ਪੂਰਾ ਸਾਈਟ ਬਣੀ ਹੋਈ ਹੈ। ਔਰ 6-7 ਸਕੀਮਾਂ ਤੇ ਐਸੀਆਂ ਹੈ ਕਿ ਤੁਸੀਂ ਆਪਣੇ ਮੋਬਾਈਲ ਤੋਂ ਉਹਨੂੰ ਡਾਊਨਲੋਡ ਕਰਕੇ ਲਾਭ ਲੈ ਸਕਦੇ ਹੋ। ਪੰਜਾਬ ਦੇ ਗਰੀਬ ਆਦਮੀ ਨੂੰ, ਪਿੰਡ 'ਚ ਰਹਿਣ ਵਾਲੇ ਆਦਮੀ ਨੂੰ, ਦਲਿਤ ਨੂੰ, ਮਜ਼ਦੂਰ ਨੂੰ, ਕਿਸਾਨ ਨੂੰ ਉਹ ਚੀਜ਼ਾਂ ਮਿਲਣ, ਕਿਆ ਇਹ ਚਾਹੁੰਦੇ ਆ ਕਿ ਉਹ ਲਾਭ ਨਹੀਂ ਮਿਲਣਾ ਚਾਹੀਦਾ? ਇੱਥੇ ਕੋਈ ਫਰੇਬ ਨਹੀਂ ਹੋ ਰਿਹਾ, ਕੋਈ ਡਾਟੇ ਦੀ ਗੱਲ ਨਹੀਂ ਹੈ। ਓਏ ਡਾਟਾ ਚੋਰੀ ਤੇ ਉਦੋਂ ਹੋਇਆ ਜਦੋਂ ਤੁਸੀਂ ਪੰਜਾਬ ਦੇ ਅੰਦਰ ਸਰਕਾਰ ਬਣਾਉਣ ਤੋਂ ਪਹਿਲਾਂ ਮਹਿਲਾਵਾਂ ਕੋਲੋਂ ਦੇ ਫਾਰਮ ਭਰੇ। ਕਿੰਨੇ ਲੱਖ ਫਾਰਮ ਸੀ? ਕਿਆ ਉਹ ਡਾਟਾ ਚੋਰੀ ਕੀਤਾ ਸੀ ਤੁਸੀਂ? ਹੁਣ ਤੱਕ ਲਾਭ ਵੀ ਨਹੀਂ ਦਿੱਤਾ।
ਇਸ ਕਰਕੇ ਇਸ ਤਰੀਕੇ ਦੇ, ਔਰ ਮੈਨੂੰ ਇਹ ਸ਼ੰਕਾ ਹੈ, ਇਹ ਝੂਠੇ ਬੰਦੇ ਖੜੇ ਕਰਨਗੇ। ਮੈਂ ਅੱਜ ਹੀ ਕਹਿ ਦਿੰਦਾ ਤੁਹਾਨੂੰ, ਆਪਣੇ ਆਪ ਨੂੰ ਜਸਟੀਫਾਈ ਕਰਨ ਦੇ ਲਈ। ਲੇਕਿਨ ਸਾਡੇ ਕੋਲ ਟੈਕਨੀਕਲੀ, ਕਾਨੂੰਨੀ ਅਸੀਂ ਬਹੁਤ ਸਟਰੋਂਗ ਆ। ਸਾਡੇ ਕਾਰਜਕਰਤਾ ਨੇ ਕੇਵਲ ਪੁੱਲ ਦਾ ਕੰਮ ਕੀਤਾ ਹੈ। ਗਰੀਬ ਆਦਮੀ ਨੂੰ ਦੱਸਿਆ ਕਿ ਇਹ ਕੈਂਪ ਲੱਗਾ ਪਿਆ ਹੈ ਸੀਐਸਸੀ ਦਾ, ਆਓ ਇੱਥੋਂ ਤੱਕ ਔਰ ਆਪਣੇ ਫਾਰਮ ਭਰੋ, ਜਿਹਨੂੰ ਉਸੇ ਵੇਲੇ ਕਾਰਡ ਮਿਲ ਜੇ। ਓਏ, ਤੁਸੀਂ ਤਾਂ ਫਾਰਮ ਭਰ ਕੇ ਢੇਰ ਲਾ ਲਏ ਲੱਖਾਂ ਭੈਣਾਂ ਦੇ, ਉਹਨਾਂ ਦੇ ਡਾਟੇ ਦਾ ਜਵਾਬ ਤਾਂ ਦੇ ਲਓ। ਇਸ ਕਰਕੇ ਇਹ ਸਰਕਾਰ ਨਿਕੰਮੀ ਹੈ। ਇਹ ਸਰਕਾਰ ਜਿਹੜੀ ਕਾਰਵਾਈ ਕਰ ਰਹੀ ਹੈ, ਇਹਦੀ ਨਿੰਦਾ ਕਰਦੇ ਹਾਂ। ਅੱਜ ਜਿਸ ਤਰੀਕੇ ਨਾਲ ਸਾਡੇ ਕਾਰਜਕਰਤਾ ਨੂੰ ਥਾਣਿਆਂ 'ਚ ਬਿਠਾਇਆ ਗਿਆ, ਔਰ ਇਹ ਮੈਨੂੰ ਲੱਗਦਾ ਕਿ ਜਿਹੜੀ ਲੈਂਡ ਪੂਲਿੰਗ ਹੈ ਨਾ, ਉਹਦੇ ਅੰਦਰ ਜਿਸ ਤਰੀਕੇ ਨਾਲ ਪੰਜਾਬੀਆਂ ਨੇ ਔਰ ਪੋਲੀਟੀਕਲ ਪਾਰਟੀ ਦੇ ਨਾਤੇ BJP ਨੇ ਗੋਡੇ ਲਵਾਏ ਆ ਨਾ, ਔਰ ਜਿਹੜੀ ਇਹ ਰਾਜਪੁਰੇ ਦੀ ਰੈਲੀ 'ਚ ਜਿਸ ਤਰੀਕੇ ਨਾਲ ਗਰੀਬ ਘਰੋਂ ਬਾਹਰ ਨਿਕਲ ਕੇ ਆਇਆ ਪਿੰਡਾਂ 'ਚੋਂ, ਇਹ ਸਰਕਾਰ ਡਰੀ ਹੋਈ ਹੈ। ਇਹ ਸਰਕਾਰ ਸੇਵਾ ਦੇ ਕੰਮ ਦੇ ਅੰਦਰ ਅੜਚਨ ਪਾ ਰਹੀ ਹੈ, ਜਿਹੜਾ ਇਹ ਕੰਮ ਇਹਨਾਂ ਨੂੰ ਕਰਨਾ ਚਾਹੀਦਾ ਸੀ। ਅੱਜ ਹਰਿਆਣਾ ਦੇ ਅੰਦਰ ਅਗਰ ਗਰੀਬਾਂ ਦੇ ਘਰਾਂ ਦੇ ਅੰਦਰ ਉਸ ਸਕੀਮ ਦਾ ਲਾਭ ਹਰ ਗਰੀਬ ਆਦਮੀ ਨੂੰ ਮਿਲ ਰਿਹਾ, ਮੇਰੇ ਪੰਜਾਬ ਦੇ ਗਰੀਬ ਨੂੰ ਕਿਉਂ ਨਹੀਂ ਮਿਲਿਆ? ਆਯੁਸ਼ਮਾਨ ਨੂੰ ਕਾਰਡ ਅਗਰ ਬਣਨਾ ਚਾਹੀਦਾ ਸੀ, ਸਰਕਾਰ ਨੇ ਕਿਉਂ ਨਹੀਂ ਲਾਗੂ ਕਰਾਇਆ? ਡੀਸੀ ਇਹਨਾਂ ਦੇ ਕਿੱਥੇ ਸੀ? ਸਾਨੂੰ ਕੀ ਜ਼ਰੂਰਤ ਪੈ ਗਈ ਇਹ ਕੈਂਪ ਲਾਉਣ ਦੀ? ਅਗਰ ਡੀਸੀ ਸਰਕਾਰ ਨੇ ਮੇਰੇ ਗਰੀਬ ਆਦਮੀਆਂ ਨੂੰ ਉਹਨਾਂ ਸਕੀਮਾਂ ਨਾਲ ਜੋੜਿਆ ਹੁੰਦਾ ਤੇ ਲੱਗਦਾ ਕਿ ਸੀਐਸਡੀ ਵਾਲਿਆਂ ਨੂੰ ਵੀ ਪਿੰਡ ਪਿੰਡ ਜਾ ਕੇ ਜ਼ਰੂਰਤ ਨਾ ਪੈਂਦੀ। 1 ਲੱਖ ਤੋਂ ਉੱਪਰ ਲੋਕ ਸਾਡੇ ਕੈਂਪਾਂ ਦਾ, 1,56,000 ਗਰੀਬ ਆਦਮੀ, ਦਲਿਤ ਆਦਮੀ, ਮਜ਼ਦੂਰ ਆਦਮੀ, ਕਿਸਾਨ ਆਦਮੀ ਹੁਣ ਤੱਕ ਇਹਨਾਂ ਕੈਂਪਾਂ ਦੁਆਰਾ ਲਾਭ ਲੈ ਚੁੱਕਿਆ, ਆਪਣਾ ਕਾਰਡ ਬਣਾ ਚੁੱਕਿਆ। ਸਰਕਾਰ ਦੀਆਂ ਚੂਲਾਂ ਹਿਲਦੀਆਂ ਹੋਈਆਂ ਨਜ਼ਰ ਆ ਰਹੀਆਂ। ਮੈਂ ਪਹਿਲਾਂ ਵੀ ਕਿਹਾ, ਇਹ ਸਰਕਾਰ ਐਕਸਪਾਇਰੀ ਹੋ ਚੁੱਕੀ ਹੈ, ਲੇਕਿਨ ਦਿੱਲੀ ਦੇ ਅੰਦਰੋਂ ਜਿਹੜੇ ਲੋਕ ਆਏ ਨੇ, ਇਹਨਾਂ ਨੇ ਜਿਨ੍ਹਾਂ ਨੂੰ ਠੇਕੇ ਤੇ ਸਰਕਾਰ ਦਿੱਤੀ ਹੈ, ਉਹ ਚੈਨ ਨਹੀਂ ਲੈ ਰਹੇ। ਉਹਨਾਂ ਨੂੰ ਚੈਨ ਉਦੋਂ ਹੀ ਆਣਾ ਜਿੱਦਾਂ ਦਿੱਲੀ ਵਾਲਿਆਂ ਨੇ ਵਿਹਲਾ ਕੀਤਾ, ਉਦਾਂ ਹੀ ਪੰਜਾਬ ਵਾਲਿਆਂ ਨੇ ਵਿਹਲਾ ਕਰਨਾ। ਔਰ ਇਸ ਕਰਕੇ ਅੱਜ ਮਹਾਮਹਿਮ ਰਾਜਪਾਲ ਜੀ ਨੂੰ ਅਸੀਂ ਮਿਲੇ ਹਾਂ ਔਰ ਉਹਨਾਂ ਨੂੰ ਆਪਣੀਆਂ ਸ਼ੰਕਾਵਾਂ ਔਰ ਕਿਸ ਤਰੀਕੇ ਨਾਲ ਇਹ ਕੈਂਪ ਚੱਲ ਰਹੇ ਸੀ ਦਾ ਦੱਸਿਆ। ਉਹ ਰੋਕ ਹੀ ਨਹੀਂ ਸਕਦੇ ਇਹਨਾਂ ਕੈਂਪਾਂ ਨੂੰ। ਕਿਸ ਕਿਸ ਕਾਨੂੰਨ ਦੇ ਤਹਿਤ ਰੋਕਣਗੇ? ਉਹਨਾਂ ਕੋਲ ਸਰਕਾਰ ਨੇ ਆਥੋਰਾਈਜ਼ ਕੀਤਾ ਹੈ। ਸੰਵਿਧਾਨ ਦੀ ਹੱਤਿਆ ਕਰਨ ਵਾਲੇ ਇਹ ਲੋਕ ਸੰਵਿਧਾਨ ਦੀ ਦੁਹਾਈ ਦਿੰਦੇ ਨੇ, ਲੇਕਿਨ ਦਲਿਤ ਨੂੰ ਦਾ ਕਾਰਡ ਨਹੀਂ ਬਣਨਾ ਚਾਹੀਦਾ, ਦਲਿਤ ਨੂੰ ਘਰ ਨਾ ਮਿਲੇ, ਦਲਿਤ ਨੂੰ ਟਾਇਲਟ ਨਾ ਮਿਲੇ, ਦਲਿਤ ਨੂੰ ਆਯੁਸ਼ਮਾਨ ਯੋਜਨਾ ਦਾ ਲਾਭ ਨਾ ਮਿਲੇ, ਗੈਸ ਦਾ ਲਾਭ ਨਾ ਮਿਲੇ, ਬਜ਼ੁਰਗ ਜਿਹੜਾ 70 ਸਾਲ ਤੋਂ ਉੱਪਰ ਹੋ ਗਿਆ ਉਹ ਕਿਤੇ ਫ੍ਰੀ ਉਹਦੀ ਮੈਡੀਕਲ ਨਾ ਮਿਲ ਜੇ, ਇਸ ਕੰਮ ਚ ਲੱਗੇ ਨੇ। ਲੇਕਿਨ ਅਸੀਂ ਨਾ ਰੁਕਣ ਵਾਲੇ ਹਾਂ, ਨਾ ਇਹਨਾਂ ਤੋਂ ਡਰਨ ਵਾਲੇ ਹਾਂ।
ਪੋਲੀਟੀਕਲ ਲੜਾਈ ਸੜਕ ਤੇ ਲੜਨੀ ਪਏਗੀ, ਸੜਕ ਤੇ ਵੀ ਲੜਾਂਗੇ। ਅਸੀਂ ਦਲਿਤ ਦੇ ਹੱਕ 'ਚ ਲੜ ਰਹੇ ਹਾਂ, ਕਿਸਾਨ ਦੇ ਹੱਕ 'ਚ ਲੜ ਰਹੇ ਹਾਂ। ਕਿਆ ਇਹ ਜਾਂ ਕਹਿ ਦੇਣ ਕਿ ਸਨਮਾਨ ਨਿਧੀ ਦਾ ਪੈਸਾ ਨਹੀਂ ਮਿਲਣਾ ਚਾਹੀਦਾ, ਉਹ ਕਾਰਡ ਨਹੀਂ ਬਣਨਾ ਚਾਹੀਦਾ? ਆਉਣ ਨਾ ਸਾਹਮਣੇ, ਬੋਲਣ ਆ ਕੇ ਕਿ ਨਹੀਂ ਵੀ ਦਲਿਤ ਦਾ ਕਾਰਡ ਨਹੀਂ ਬਣਨ ਦੇਣਾ। ਆਉਣ ਨਾ ਸਾਹਮਣੇ ਕਿ ਕਿਸਾਨ ਦਾ ਕਾਰਡ ਨਹੀਂ ਬਣਨ ਦੇਣਾ। ਆਉਣ ਨਾ ਸਾਹਮਣੇ ਕਿ 70 ਸਾਲ ਦੇ ਬਜ਼ੁਰਗ ਦਾ ਕਾਰਡ ਨਹੀਂ ਬਣਨ ਦੇਣਾ। ਇਸ ਕਰਕੇ ਮੈਂ ਆਪਣੇ ਸਾਥੀਆਂ ਸੇ ਤੇ ਇੱਕ ਚੇਤਾਵਨੀ ਦਿੰਦਾ, ਸੁਧਰ ਜਾਓ। ਪੰਜਾਬੀ ਬੜਾ ਖਰਾਬ ਹੈ। ਅੱਗੇ ਤੁਸੀਂ ਪੰਜਾਬ ਦੀ ਅਣਖ ਨੂੰ ਵੇਚ ਦਿੱਤਾ ਦਿੱਲੀ ਦੇ ਅੱਗੇ। ਪੰਜਾਬ ਦੀ ਸਰਕਾਰ ਵੇਚੀ ਹੋਈ ਹੈ ਤੁਸੀਂ। ਰੁਕ ਜਾਓ, ਬੜੇ ਘੱਟ ਮਹੀਨੇ ਰਹਿ ਗਏ, ਗਿਣਤੀ ਸ਼ੁਰੂ ਹੈ। ਇਹ ਪੁਲਿਸ ਰਾਜ ਨਹੀਂ ਹੈ ਇੱਥੇ, ਲੋਕਤੰਤਰ ਰਾਜ। ਅਫਸਰਾਂ ਨੂੰ ਵੀ ਇਹ ਗੱਲ ਸਮਝ ਆਣੀ ਚਾਹੀਦੀ ਹੈ। ਔਰ ਮੈਂ ਤੁਹਾਨੂੰ ਇਹ ਗੱਲ ਦੱਸਦਾ, ਨਾਂ ਨਹੀਂ ਦੱਸੂਗਾ, ਮੇਰੀ ਅਫਸਰਾਂ ਨਾਲ ਗੱਲ ਹੋਈ ਹੈ, ਮੈਂ ਉਹਨਾਂ ਨੂੰ ਸਾਰਾ ਪ੍ਰੋਸੀਜਰ ਦੱਸਿਆ, ਉਹਨਾਂ ਨੂੰ ਮੈਂ ਸਰਟੀਫਿਕੇਟ ਤੱਕ ਭੇਜੇ ਨੇ।
ਸਾਡੇ ਮੋਦੀ ਸਾਹਿਬ ਦੀਆਂ, ਸੈਂਟਰ ਸਰਕਾਰ ਦੀਆਂ BJP ਲੋਕਾਂ ਤੱਕ ਲੈ ਕੇ ਜਾ ਰਹੇ ਆ। ਸਾਡੇ ਲੀਡਰ, ਜ਼ਿਲ੍ਹਾ ਪ੍ਰਧਾਨ, ਐਕਸ ਐਮਐਲਏ, ਐਕਸ ਮਿਨਿਸਟਰ, ਉਹ ਪਿੰਡਾਂ ਤੱਕ ਲੈ ਕੇ ਜਾ ਰਹੇ, ਜਿਹੜੇ ਕੈਂਪ ਲੱਗ ਰਹੇ ਆ। ਇਹ ਸਾਨੂੰ ਪਤਾ ਸੀ ਕਿ 3.5 ਸਾਲ ਹੋ ਗਏ ਤੁਸੀਂ ਇੱਕ ਵੀ ਸਕੀਮ ਸੈਂਟਰ ਦੀ ਆਮ ਗਰੀਬ, ਜ਼ਰੂਰਤਮੰਦ, ਲੋੜਵੰਦ, ਜਿਨ੍ਹਾਂ ਨੂੰ ਸਿਹਤ ਦੀ ਲੋੜ ਆ, ਜਿਨ੍ਹਾਂ ਨੂੰ ਬੀਮਿਆਂ ਦੀ ਲੋੜ ਆ, ਕਿਸਾਨਾਂ ਦਾ ਪੈਸਾ, ਮਜ਼ਦੂਰਾਂ ਦਾ ਪੈਸਾ, ਇੰਨੀਆਂ ਸਕੀਮਾਂ ਇਕੱਲੇ ਇਕੱਲੇ ਘਰ ਦੇ ਲਈ ਵੀ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਪਊਗੀ। ਬਾਕੀ ਸੂਬਿਆਂ 'ਚ ਜਿਹੜਾ ਕੁਝ ਸਾਰੇ ਆਨੰਦ ਲੈ ਰਹੇ ਆ ਮੋਦੀ ਸਾਹਿਬ ਦੀਆਂ ਸਕੀਮਾਂ ਤੇ, ਜੇ ਜਦੋਂ ਹੁਣ BJP ਕੈਂਪ ਲਾਉਣ ਲੱਗੀ, ਹੁਣ ਜਾਨ ਨਿਕਲ ਗਈ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਮੈਂ ਪੁਲਿਸ ਅਫਸਰਾਂ ਨੂੰ ਕਹਿਣਾ ਚਾਹੁੰਦਾ, ਨਾ ਹੱਥ ਠੋਕੇ ਬਣੋ ਇਹਦੇ, ਨਾ ਹੱਥ ਠੋਕੇ ਬਣੋ। ਤੁਸੀਂ ਕਿਉਂ ਜਦ ਜਦ ਇਹ ਡਰਦਾ ਏ, ਜਦ ਜਦ ਇਹਦੇ ਲੱਤਾਂ ਕੰਬਦੀਆਂ, ਪੁਲਿਸ ਨੂੰ ਅੱਗੇ ਕਰਦਾ ਏ ਭਗਵੰਤ ਮਾਨ। ਪੁਲਿਸ ਵਾਲਿਓ, ਤੁਸੀਂ ਤਾਂ ਪੰਜਾਬ ਦੇ ਹੋ, ਤੁਹਾਡੇ ਹੀ ਭਾਈ ਭੈਣ ਨੇ ਪਿੰਡਾਂ 'ਚ। ਜੇ ਇਹ ਸਕੀਮਾਂ ਉਹਨਾਂ ਦੇ ਕੋਲ ਜਾਣਗੀਆਂ, ਉਹਨਾਂ ਨੂੰ ਫਾਇਦਾ ਹੋਊਗਾ ਤੇ ਤੁਹਾਡੇ ਪੰਜਾਬੀ ਭਰਾਵਾਂ ਨੂੰ ਫਾਇਦਾ ਹੋਊਗਾ। ਨਹੀਂ ਠੀਕ ਆ, ਅੱਜ ਗਵਰਨਰ ਸਾਹਿਬ ਨੂੰ ਮਿਲ ਰਹੀ ਹੈ ਟੀਮ, ਨਹੀਂ ਅਸੀਂ ਆਪ ਆ ਕੇ ਇਕੱਲੇ ਇਕੱਲੇ ਪਿੰਡ 'ਚ ਜ਼ਿੰਮੇਵਾਰੀ ਲੈ ਕੇ ਬੈਠਾਂਗੇ ਆ ਕੇ, ਫਿਰ ਤੁਸੀਂ ਰੋਕ ਕੇ ਦੇਖਿਓ। ਇਹ ਲੋਕ ਲਹਿਰ ਖੜੀ ਕਰ ਦਿਓ ਲੋਕੋ, ਤੁਹਾਡੀਆਂ ਸਕੀਮਾਂ ਜਿਹੜੇ ਤੁਹਾਡੇ ਲਈ ਸੈਂਕੜੇ ਕਰੋੜਾਂ ਰੁਪਏ ਦੀਆਂ ਸਕੀਮਾਂ ਜਿਹੜੀਆਂ ਪ੍ਰਧਾਨ ਮੰਤਰੀ ਜੀ ਰੋਜ਼ ਉਰੇ ਬਹਿ ਕੇ ਅਨਾਉਂਸ ਕਰਦੇ ਆ, ਉਹ ਤੁਹਾਡੇ ਤੱਕ ਪਹੁੰਚਣ ਨਹੀਂ ਦੇ ਰਹੇ। ਤੇ ਇਹ ਲੋਕ ਲਹਿਰ ਖੜੀ ਕਰ ਦਾਂਗੇ, ਨੱਕ 'ਚ ਦਮ ਕਰ ਦਾਂਗੇ ਆ ਦਿੱਲੀ ਵਾਲੇ ਭਗੌੜਿਆਂ ਦਾ ਪਿੰਡਾਂ 'ਚ ਵੀ ਸਾਨੂੰ ਇਹ ਸਕੀਮਾਂ ਦੀ ਲੋੜ ਆ, ਸਾਡੇ ਲਈ ਜਿਹੜਾ ਪੈਸਾ ਆ ਰਿਹਾ ਅਸੀਂ ਆਪਣਾ ਹੱਕ ਆ ਸਾਡਾ। ਇਹਨਾਂ ਦਾ ਮੂੰਹ ਤੋੜ ਜਵਾਬ ਦਵਾਓ ਵੀ ਤੁਸੀਂ ਜੇ ਰੋਕਿਆ ਤਾਂ ਭਾਈ aam aadmi party ਵਾਲੇ ਵੀ ਫਿਰ ਅਸੀਂ ਵੜਨ ਨਹੀਂ ਦੇਵਾਂਗੇ।